ਆਓ ਆਪਾਂ ਗੱਲ ਕਰੀਏ ਤੂੰਬੀ ਦੀ ਕਿ ਤੂੰਬੀ ਕਿਸ ਤਰ੍ਹਾਂ ਵਜਾਈ ਜਾਂਦੀ ਹੈ। ਵੈਲ, ਤੂੰਬੀ ਬੜੀ ਅਸਾਨ ਹੈ ਵਜਾਉਣੀ, ਔਰ ਸਭ ਤੋਂ ਪਹਿਲਾਂ ਤੂੰਬੀ ਨੂੰ ਫੜਨ ਦਾ ਢੰਗ, ਸਹੀ ਢੰਗ ਤੂੰਬੀ ਨੂੰ ਫੜਨ ਦਾ ਇਹ ਹੈ ਕਿ ਇਹ ਆਪਣਾ ਸੱਜਾ ਹੱਥ ਜਿਹੜਾ ਤੁਹਾਡਾ ਐਕਟਿਵ ਹੈਂਡ ਹੈ, ਕਈਆਂ ਦਾ ਖੱਬਾ ਵੀ ਹੁੰਦਾ ਕਿ ਤੂੰਬੀ ਨੂੰ ਫੜਨਾ ਕਿਸ ਤਰ੍ਹਾਂ। ਬਹੁਤ ਸਾਰੇ ਲੋਕ ਇਸ ਤਰ੍ਹਾਂ ਫੜਦੇ ਨੇ ਔਰ ਇਸ ਤਰ੍ਹਾਂ ਵੀ ਫੜ ਲੈਂਦੇ ਨੇ, ਲੇਕਿਨ ਜ਼ਿਆਦਾ ਕਨਵੀਨੀਐਂਟ ਫੜਨਾ ਆਪਣੇ ਵੱਲੋਂ, ਹੱਥ ਆਪਣੇ ਵੱਲੋਂ ਤੂੰਬੀ ਵੱਲ, ਇਸ ਤਰ੍ਹਾਂ। ਇਹ ਢੰਗ ਤੂੰਬੀ ਨੂੰ ਫੜਨ ਦਾ। ਤੇ ਇਹਦੇ ਨਾਲ ਇਹ ਫਸਟ ਜਿਹੜੀ ਉਂਗਲ ਹੈ ਉਹ ਇੱਕ ਰਿਦਮ ਦੇ ਵਿੱਚ ਵੱਜਣੀ ਚਾਹੀਦੀ ਹੈ, ਯੂਨੀਫਾਰਮਲੀ ਵੱਜਣੀ ਚਾਹੀਦੀ ਹੈ। ਇਸ ਤਰ੍ਹਾਂ ਇਹਦਾ ਢੰਗ ਹੈ ਕਿ ਪਹਿਲਾਂ ਉਂਗਲ ਇਸ ਤਰ੍ਹਾਂ ਵਜਾਈ ਜਾਵੇ, ਤਾਂ ਹੌਲੀ ਹੌਲੀ ਤੂੰਬੀ ਨੂੰ ਆਪਣੇ ਵੱਲ ਘੁਮਾਓ, ਰੋਟੇਟ ਕਰੋ। ਬਹੁਤ ਜ਼ਿਆਦਾ ਬਹੁਤ ਜਲਦੀ ਨਹੀਂ, ਅਗਰ ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਸਟ੍ਰਿੰਗ ਦੇ ਉੱਤੇ ਮਾਰੋਗੇ ਤਾਂ ਸਟ੍ਰਿੰਗ ਟੁੱਟ ਵੀ ਸਕਦੀ ਹੈ, ਤਾਰ ਟੁੱਟ ਵੀ ਸਕਦੀ ਹੈ। ਤੇ ਇਸ ਤਰ੍ਹਾਂ ਕਰੋ, ਹੌਲੀ ਹੌਲੀ ਘੁਮਾਉਂਦੇ ਜਾਓ, ਹਲਕਾ ਹਲਕਾ ਸਟ੍ਰਿੰਗ ਉਂਗਲੀ ਨੂੰ ਟੱਚ ਕਰਨੀ ਸ਼ੁਰੂ ਕਰੇਗੀ। ਤੁਸੀਂ ਖੁਦ ਮਹਿਸੂਸ ਕਰ ਲਓਗੇ ਕਿ ਕਿੰਨਾ ਕੁ ਪ੍ਰੈਸ਼ਰ ਤੁਸੀਂ ਉੱਥੇ ਦੇਣਾ ਹੈ ਤਾਂ ਕਿ ਰੁਕੇ ਨਾ, ਸਟ੍ਰਿੰਗ ਦੇ ਉੱਪਰ ਜਾ ਕੇ ਉਂਗਲੀ ਇਸ ਤਰ੍ਹਾਂ ਨਾ ਹੋਵੇ, ਇਸ ਤਰ੍ਹਾਂ ਸਟ੍ਰਿੰਗ ਦੇ ਉੱਪਰ ਨਾ ਹੋਵੇ, ਇਸ ਤਰ੍ਹਾਂ ਜਾਵੇ, ਇਸ ਤਰ੍ਹਾਂ ਜਾਵੇ। ਤੋ ਇਹਦੇ ਪ੍ਰੈਕਟਿਸ ਵਾਸਤੇ ਕਿ ਪਹਿਲਾਂ ਉਂਗਲ ਇਕੱਲੀ ਉਂਗਲ ਮਾਰੋ, ਥੋੜਾ ਜਿਹਾ ਤੁਮ ਤੂੰਬੀ ਨੂੰ ਘੁਮਾਉਂਦੇ ਜਾਓ ਆਪਣੇ ਵੱਲ, ਟੱਚ ਕਰਨ ਲੱਗੇਗੀ, ਚੱਲ ਪਈ। ਦੂਸਰਾ ਹੱਥ, ਦੂਜਾ ਹੱਥ ਜਿਹੜਾ ਇਹ ਵਾਲਾ ਪਾਸਾ ਹੈ ਇਹ ਇਸ ਤਰ੍ਹਾਂ ਰੱਖਣਾ, ਅੰਗੂਠੇ ਦੇ ਵਿੱਚ, ਅੰਗੂਠਾ ਪਿੱਛੇ ਸਪੋਰਟ ਵਾਸਤੇ ਤੇ ਉਂਗਲਾਂ ਅੱਗੇ। ਇਹ ਜਿਹੜਾ ਸਿਰਾ ਹੈ ਤੂੰਬੀ ਦਾ, ਇਹ ਹੁੰਦੇ ਨੇ ਨੋਟਸ ਵਾਸਤੇ ਕਿ ਉਂਗਲਾਂ ਨਾਲ ਆਪਾਂ ਟਿਊਨ ਕਿਸ ਤਰ੍ਹਾਂ ਕੱਢਣੀ ਹੈ, ਕੋਈ ਤਰਜ਼ ਕਿਸ ਤਰ੍ਹਾਂ ਬਣਾਉਣੀ ਹੈ। ਤੇ ਇਹਦੇ ਨਾਲ ਆ ਪਹਿਲੀ ਉਂਗਲ, ਦੂਜੀ, ਤੀਜੀ ਆਪਣੇ ਹਿਸਾਬ ਨਾਲ ਤੁਸੀਂ ਕੱਢ ਸਕਦੇ ਹੋ। ਪਹਿਲਾਂ ਇੱਕ ਰਿਦਮ 'ਚ ਇਹ ਮਾਰੋਗੇ, ਉਂਗਲੀ ਚਲਾਓਗੇ, ਫਿਰ ਤੁਸੀਂ ਇਹਨਾਂ ਨਾਲ ਦਬਾ ਕੇ ਕੋਸ਼ਿਸ਼ ਕਰੋ, ਦੇਖੋ ਇਹਦੇ ਨਾਲ ਤੁਸੀਂ ਟਿਊਨ ਬਣਾ ਸਕਦੇ ਹੋ। ਕੋਈ ਵੀ ਟਿਊਨ ਫਿਰ ਇਹਦੇ ਨਾਲ ਤੁਸੀਂ ਕੱਢਣ ਦੇ ਕਾਬਲ ਹੋ ਜਾਓਗੇ। ਜਿਸ ਤਰ੍ਹਾਂ ਇੱਕ ਵਾਰੀ ਤੁਹਾਨੂੰ ਇਹ ਫਲੋ 'ਚ ਉਂਗਲੀ ਮਾਰਨੀ ਆ ਗਈ ਕਿ ਉਂਗਲੀ ਤਾਰ ਦੇ ਉੱਪਰ ਅਟਕੇ ਨਾ, ਫਲੋ 'ਚ ਆ ਗਿਆ, ਤੇ ਇਹ ਤੁਹਾਨੂੰ ਥੋੜੇ ਪ੍ਰੈਸ਼ਰ ਨਾਲ ਚੰਗਾ ਦਬਾਅ ਪਾ ਕੇ ਇਸ ਤਰ੍ਹਾਂ ਨੌ ਰੱਖ ਕੇ, ਇਸ ਤਰ੍ਹਾਂ ਇਸ ਤਰ੍ਹਾਂ ਪੋਟਾ ਨਹੀਂ ਰੱਖਣਾ, ਨੌ ਰੱਖਣਾ ਹੈ। ਨੌ ਰੱਖੋਗੇ ਤਾਂ ਟੌਂ ਟੌਂ ਆਵਾਜ਼ ਆਏਗੀ, ਪੋਟਾ ਰੱਖੋਗੇ ਤਾਂ ਟੱਪ ਟੱਪ ਆਵਾਜ਼ ਆਏਗੀ। ਏਦਾਂ ਇਹ ਆਵਾਜ਼ ਆਏਗੀ। ਨੌ ਰੱਖੋਗੇ ਤਾਂ, did you see the difference? ਇਹ ਨੌ ਨਾਲ ਦੱਬਣੀ ਹੈ ਤੇ ਇਧਰੋਂ ਯੂਨੀਫਾਰਮਲੀ ਇੱਕ ਲੈ ਦੇ ਵਿੱਚ ਵਜਾਣੀ ਹੈ। ਫਿਰ ਦੇਖੋ ਇੱਕ ਵਾਰੀ। ਚਾਹੇ ਮੁਹੰਮਦ ਸਦੀਕ ਦੇ ਗਾਣੇ ਹੋਣ ਜਾਂ ਕੁਲਦੀਪ ਮਾਣਕ ਸਾਹਿਬ ਦੇ ਗਾਣੇ ਹੋਣ, ਤੁਸੀਂ ਆਰਾਮ ਨਾਲ ਫਿਰ ਤੂੰਬੀ ਵਜਾ ਸਕਦੇ ਹੋ। ਮਾਣਕ ਦੀ ਕਲੀ ਹੋਵੇ, ਮੁਹੰਮਦ ਸਦੀਕ ਦੇ ਗਾਣੇ ਹੋਣ ਜਾਂ ਫਿਰ ਯਮਲਾ ਜੀ ਦੇ ਗਾਣੇ ਹੋਣ। ਸੋ ਇਹ ਸੀ ਤੂੰਬੀ ਦਾ ਲੈਸਨ, ਬੜੀ ਆਸਾਨ ਹੈ, ਵਜਾਓ। ਆਲ ਦਾ ਬੈਸਟ, ਸਤਿ ਸ੍ਰੀ ਅਕਾਲ।